ਜਲੰਧਰ ਦੇ ਪਿੰਡ ਜੰਡਿਆਲਾ ਵਿੱਚ ਬੀਤੀ ਇਕੱਤੀ ਮਈ ਨੂੰ ਹੋਏ ਇੱਕ ਅੰਨ੍ਹੇ ਕਤਲ ਦੇ ਮਾਮਲੇ ਨੂੰ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਹੈ। ਕਤਲ ਅਠੱਤੀ ਸਾਲ ਦੇ ਦਲਜੀਤ ਸਿੰਘ ਨਾਂ ਦੇ ਕਾਰਪੈਂਟਰ ਦਾ ਹੋਇਆ ਸੀ। ਪੁਲਿਸ ਦੇ ਮੁਤਾਬਕ ਕਤਲ ਦੀ ਵਜ੍ਹਾ ਨਜਾਇਜ਼ ਸਬੰਧ ਬਣੇ। ਕਤਲ ਦੇ ਇਲਜ਼ਾਮਾਂ ਵਿੱਚ ਪੁਲਿਸ ਨੇ ਸੁਖਵਿੰਦਰ ਕੁਮਾਰ ਅਤੇ ਚੰਦਰਭਾਨ ਨਾਂ ਦੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।
ਤਫਤੀਸ਼ ਦੌਰਾਨ ਇਹ ਸਾਹਮਣੇ ਆਇਆ ਕਿ ਇਹਦੇ ਰਿਲੇਸ਼ਨਸ਼ਿਪ ਕੁਝ ਲੇਡੀਜ਼ ਨਾਲ ਸੀਗੇ। ਹੀ ਵਾਸ ਹਿਮਸੈਲਫ ਅਨਮੈਰਿਡ। ਇਹਦੇ ਰਿਲੇਸ਼ਨ ਕੁਝ ਲੇਡੀਜ਼ ਨਾਲ ਸੀਗੇ ਔਰ ਉਹਨਾਂ ਦੇ ਪਰਿਵਾਰ ਵਾਲੇ ਨੇ ਇਹ ਕਤਲ ਕਰਵਾਇਆ ਸੀ। ਕਤਲ ਕਰਨ ਵਾਲਾ ਬੰਦਾ ਉਸੇ ਪਰਿਵਾਰ ਦੇ ਵਿੱਚ ਇੱਕ ਅ, ਅ, ਬੰਦੇ ਦੇ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ, ਉਹਦਾ ਨਾਂ ਚੰਦਰਭਾਨ ਹੈ ਔਰ ਫੈਕਟਰੀ ਦਾ ਮਾਲਕ ਸੁਖਵਿੰਦਰ ਕੁਮਾਰ ਉਰਫ ਸੁਖੀ ਹੈ। ਇਨ ਦੋਨਾਂ ਨੂੰ ਅਰੈਸਟ ਕੀਤਾ ਗਿਆ ਹੈ। ਜਿਹੜਾ ਮਰਡਰ ਹੋਇਆ ਹੈ, ਉਹ ਚੰਦਰਭਾਨ ਨੇ ਆਪ ਕੀਤੀ ਸੀ।
ਪੁਲਿਸ ਦੇ ਮੁਤਾਬਕ ਸੁਖਵਿੰਦਰ ਕੁਮਾਰ ਨੇ ਦਲਜੀਤ ਦਾ ਕਤਲ ਕਰਨ ਲਈ ਚੰਦਰਭਾਨ ਨੂੰ ਪੈਸਿਆਂ ਦਾ ਲਾਲਚ ਦਿੱਤਾ ਸੀ, ਜਿਸ ਤੋਂ ਬਾਅਦ ਚੰਦਰਭਾਨ ਨੇ ਪਹਿਲਾਂ ਦਲਜੀਤ ਨੂੰ ਸ਼ਰਾਬ ਪਿਲਾਈ ਅਤੇ ਫਿਰ ਇੱਟ ਦੇ ਨਾਲ ਕਈ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ।
ਕਮਰੇ ਦੇ ਵਿੱਚ ਇੱਟ ਪਿਆ ਸੀ, ਇੱਟ ਮੰਜੇ ਦੇ ਪਾਏ ਦੇ ਥੱਲੇ ਸੀਗਾ, ਉਸੇ ਇੱਟ ਨਾਲ ਉਹਨੇ ਮਰਡਰ ਕੀਤਾ ਹੈ। ਮਰਡਰ ਕਰਕੇ ਉਹਨੇ ਉਹ ਥੱਲੇ ਜਾ ਕੇ ਤਾਲੇ ਦੇ ਵਿੱਚ ਚਾਬੀ, ਤਾਲਾ ਲਗਾ ਕੇ ਉੱਥੋਂ ਵਾਪਸ ਆਪਣੇ ਘਰ ਚਲਾ ਗਿਆ, ਅਬ ਫੈਕਟਰੀ ਗਿਆ ਹੈਗਾ ਸੁਖਵਿੰਦਰ ਸਿੰਘ। ਫਿਰ ਫੈਕਟਰੀ ਦੇ ਵਿੱਚ ਔਰ ਆਪਣੇ ਘਰ ਦੇ ਵਿੱਚ ਰਿਹਾ ਹੈਗਾ। ਜਦੋਂ ਤਫਤੀਸ਼ ਦੇ ਵਿੱਚ ਉਹਦੀ ਅਰੈਸਟ ਹੋਈ ਹੈ, ਉਹਦੇ ਘਰ ਤੋਂ ਉਸ ਤਾਲੇ ਦੀ ਚਾਬੀ ਵੀ ਰਿਕਵਰ ਹੋ ਗਈ ਹੈ ਔਰ ਫੁੱਟਪ੍ਰਿੰਟਸ ਵੀ ਮੌਕੇ ਤੇ ਮੈਚ ਕਰ ਗਏ ਨੇ। ਇਹ ਦੋ ਬੰਦਿਆਂ ਦੀ ਕਿਰਦਾਰ ਇਸ ਕੇਸ ਦੇ ਵਿੱਚ ਬਿਲਕੁਲ ਕਲੀਅਰ ਹੈਗੀ ਹੈ। ਅਗਰ ਕੋਈ ਹੋਰ ਇਨਵੋਲਵ ਹੋਏਗਾ, ਤਫਤੀਸ਼ ਦੇ ਵਿੱਚ, ਵਿਵੇਚਨਾ ਦੇ ਵਿੱਚ ਉਹ ਆਣਗੇ ਔਰ ਉਹਨਾਂ ਨੂੰ ਵੀ ਫਿਊਚਰ 'ਚ ਅਰੈਸਟ ਕੀਤਾ ਜਾ ਸਕਦਾ ਹੈ।